ਪਿਆਰੇ ਦੋਸਤੋ, ਅੱਜ ਆਪਾਂ ਜਿਸ ਕਿਤਾਬ ਬਾਰੇ ਗੱਲ ਕਰਨੀ ਆ, ਉਹ ਕਿਤਾਬ ਪ੍ਰੋਫੈਸਰ ਡਾਕਟਰ Jaswinder Singh, Punjabi university Patiala ਤੋਂ ਜਿਹੜੇ ਰਿਟਾਇਰ ਹੋਏ ਨੇ, ਉਹਨਾਂ ਦੇ ਨਾਵਲ ਬਾਰੇ ਗੱਲ ਕਰਨੀ ਆ। ਸੁਰਖ਼ ਸਾਜ਼ ਉਹਨਾਂ ਦਾ ਨਵਾਂ ਨਾਵਲ ਆਇਆ। ਆਪਾਂ ਜਾਣਦੇ ਹਾਂ ਕਿ ਡਾਕਟਰ ਜਸਵਿੰਦਰ ਸਿੰਘ ਪੰਜਾਬੀ ਦੇ ਸੱਭਿਆਚਾਰ ਦੇ, ਲੋਕਧਾਰਾ ਦੇ ਖੋਜੀ ਨੇ, ਅਧਿਆਪਕ ਰਹੇ ਨੇ, ਆਲੋਚਕ ਨੇ, ਪਰ ਉਹਨਾਂ ਦਾ ਜਿਹੜਾ ਇੱਕ ਝੁਕਾਓ ਆ ਉਹ ਗਲਪ ਲੇਖਣ ਵੱਲ ਆ। ਉਹਨਾਂ ਨੇ ਕਹਾਣੀਆਂ ਵੀ ਲਿਖੀਆਂ, ਉਹ ਚਾਹੇ ਖੂਹ ਖਾਤੇ ਹੋਵੇ, ਚਾਹੇ ਘਰ ਦਾ ਜੀ ਹੋਵੇ। ਉਹਨਾਂ ਨੇ ਨਾਵਲ ਵੀ ਲਿਖਿਆ, ਮਾਤ ਲੋਕ, ਜਿਸ ਨੂੰ ਪੰਜਾਬੀ ਦੇ ਵਿੱਚ ਇੱਕ ਚੰਗਾ ਨਾਵਲ ਮੰਨਿਆ ਜਾਂਦਾ, ਭਾਰਤੀ ਸਾਹਿਤ ਅਕੈਡਮੀ ਨੇ ਉਸ ਨੂੰ ਇਨਾਮ ਵੀ ਦਿੱਤਾ। ਉਹਨਾਂ ਦਾ ਇੱਕ ਨਵਾਂ ਜਿਹੜਾ ਨਾਵਲ ਆ, ਸੁਰਖ਼ ਸਾਜ਼ ਆਇਆ। ਸੁਰਖ਼ ਸਾਜ਼ ਪੜ੍ਹਦਿਆਂ ਜੋ ਮੇਰੇ ਮਨ ਦੇ ਵਿੱਚ ਵਿਚਾਰ ਉੱਠੇ, ਉਹ ਤੁਹਾਡੇ ਨਾਲ ਮੈਂ ਸਾਂਝੇ ਕਰ ਰਿਹਾ। ਸਭ ਤੋਂ ਪਹਿਲੀ ਗੱਲ ਤਾਂ ਇਹ ਕਿ ਇਹ ਨਾਵਲ ਆ ਜਿਹੜਾ, ਉਹ ਉਸ ਨੂੰ ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ ਇਹ ਪਰ ਪ੍ਰਵਾਸੀ ਜ਼ਿੰਦਗੀ ਬਾਰੇ ਲਿਖਿਆ ਗਿਆ ਨਾਵਲ ਹੈ। ਆਮ ਕਰਕੇ ਜਿਹੜਾ ਪ੍ਰਵਾਸੀ ਜ਼ਿੰਦਗੀ ਬਾਰੇ ਨਾਵਲ ਉਹ ਪ੍ਰਵਾਸੀ ਸਾਹਿਤਕਾਰ ਲਿਖਦੇ ਹੈ, ਭਾਵ ਜਿਹੜੇ ਵਿਅਕਤੀ ਪੱਕੇ ਤੌਰ 'ਤੇ ਵਿਦੇਸ਼ ਵਿੱਚ ਜਾ ਕੇ ਵਸ ਗਏ ਹਨ, ਉਹ ਹੀ ਇਹ ਲਿਖਦੇ ਹੈਗੇ। ਪਰ ਇਹ ਜਿਹੜਾ ਨਾਵਲ ਆ, ਉਹ ਭਾਰਤ ਵਿੱਚ ਰਹਿੰਦਿਆਂ ਇਹ ਗੱਲ ਤੇ ਪੱਕੀ ਆ ਕਿ ਉਹ ਵੱਖ-ਵੱਖ ਸਮੇਂ ਅਮਰੀਕਾ, ਕੈਨੇਡਾ, ਇੰਗਲੈਂਡ ਜਾਂਦੇ ਰਹਿੰਦੇ ਨੇ, ਉੱਥੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਨੇ, ਪਰ ਉਹ ਮੂਲ ਰੂਪ ਦੇ ਵਿੱਚ ਪੰਜਾਬ ਦੇ ਹੀ ਵਸਿੰਦੇ ਆ। ਤਾਂ ਪੰਜਾਬੀ ਬੰਦੇ ਵੱਲੋਂ, ਪੰਜਾਬੀ ਲੇਖਕ ਵੱਲੋਂ ਇੱਕ ਜਿਹੜੀ ਪ੍ਰਵਾਸੀ ਜੀਵਨ ਬਾਰੇ ਨਾਵਲ ਲਿਖਣਾ ਆਪਣੇ ਆਪ ਦੇ ਵਿੱਚ ਇਹ ਵੱਖਰੇ ਕਿਸਮ ਦੀ ਗੱਲ ਹੈਗੀ ਆ। ਬਹੁਤ ਸਾਰੇ ਜਿਹੜੇ ਪ੍ਰਵਾਸੀ ਆ, ਉਹ ਤਾਂ ਪੰਜਾਬ ਬਾਰੇ ਲਿਖਦੇ ਆ, ਪਰ ਪ੍ਰਵਾਸੀਆਂ ਬਾਰੇ ਪੰਜਾਬ ਵਿੱਚ ਰਹਿੰਦਿਆਂ ਨਾਵਲ ਲਿਖਣਾ ਆਪਣੇ ਆਪ ਦੇ ਵਿੱਚ ਇਹ ਵੱਖਰੇ ਕਿਸਮ ਦੀ ਗੱਲ ਆ। ਹਾਲਾਂਕਿ ਇਸ ਕਿਸਮ ਦਾ ਜਿਹੜਾ ਨਾਵਲ ਜਾਂ ਇਸ ਕਿਸਮ ਦਾ ਇੱਕ ਪ੍ਰਯੋਗ ਆ ਜਿਹੜਾ, ਉਹ ਬਰਫ਼ ਦੀ ਅੱਗ ਵਿੱਚ ਜਸਵੰਤ ਸਿੰਘ ਕੰਵਲ ਨੇ ਵੀ ਕੀਤਾ ਸੀ, ਇੰਗਲੈਂਡ ਦੀ ਜ਼ਿੰਦਗੀ ਨੂੰ ਚਿੱਤਰਨ ਦੀ ਕੋਸ਼ਿਸ਼ ਕੀਤੀ ਸੀ। ਸੁਰਖ਼ ਸਾਜ਼ ਆ ਜਿਹੜਾ, ਉਹ ਨਾਵਲ ਇਸ ਪੱਖੋਂ ਵੀ ਮਹੱਤਵਪੂਰਨ ਆ ਕਿ ਇਹ ਨਾਵਲ ਆ ਜਿਹੜਾ, ਉਹ ਉਹਨਾਂ ਲੋਕਾਂ ਦੀ ਜ਼ਿੰਦਗੀ ਨੂੰ ਵਧੇਰੇ ਰੂਪ ਵਿੱਚ ਚਿੱਤਰਦਾ, ਜਿਹੜੇ ਕਿਸੇ ਵੀ ਹਾਲਤ ਦੇ ਵਿੱਚ ਅਮਰੀਕਾ ਪਹੁੰਚਣਾ ਚਾਹੁੰਦੇ ਆ, ਜਾਇਜ਼ ਨਜਾਇਜ਼ ਢੰਗ ਵਰਤ ਕੇ। ਤੋ ਇਹਨਾਂ ਦਿਨਾਂ ਦੇ ਵਿੱਚ ਇੱਕ ਫਿਲਮ ਵੀ ਬਹੁਤ ਚਰਚਿਤ ਹੋਈ ਸੀਗੀ, ਡੰਕੀ, ਪਰ ਇਹ ਜਿਹੜੀ ਹੈਗੀ ਆ ਨਾਵਲ, ਇਹ ਥੋੜ੍ਹਾ ਜਿਹਾ ਉਦੋਂ ਵੱਖਰਾ ਹੈਗਾ। ਪੰਜਾਬੀ ਦੇ ਵਿੱਚ ਡੌਂਕੀ ਲਾਉਣ ਦੇ ਨਾਲ ਨਾਲ ਇੱਕ ਕਬੂਤਰਬਾਜ਼ੀ ਵੀ ਹੈ ਕਿ ਕਿਸੇ ਵਿਦੇਸ਼ੀ ਮੁਲਕ ਦੇ ਵਿੱਚ ਕਿਸੇ ਹੋਰ ਕਾਰਨ ਲਈ ਜਾਣਾ।
ਗਾਉਣ ਵਾਲੇ ਬਣ ਕੇ ਜਾਣਾ ਜਾਂ ਕਬੱਡੀ ਵਾਲੇ ਬਣ ਕੇ ਜਾਣਾ ਜਾਂ ਕਬੱਡੀ ਵਾਲੇ ਹੋਣਾ ਵੀ, ਤਾਂ ਫਿਰ ਉੱਥੇ ਹੀ ਜਾ ਕੇ ਵੀਰ ਜਾਣਾ ਜਾਂ ਉੱਥੇ ਸਟੇਅ ਲੈ ਲੈਣੀ ਜਾਂ ਉੱਥੇ ਫਿਰ ਕਿਸੇ ਨਾ ਕਿਸੇ ਢੰਗ ਨਾਲ ਇਹ ਕਹਿ ਕੇ ਕਿ ਸਾਨੂੰ ਦੇਸ਼ ਦੇ ਵਿੱਚ ਬੜਾ ਖਤਰਾ ਹੈ, ਇਸ ਕਰਕੇ ਉੱਥੇ ਰਹਿਣਾ। ਤਾਂ ਉਸ ਸਥਿਤੀ ਦੇ ਵਿੱਚ ਜਿਹੜਾ ਇਸ ਦਾ ਨਾਇਕ ਆ ਜਾਂ ਮੁੱਖ ਪਾਤਰ ਆ ਹਰੀਪਾਲ, ਉਹ ਕਬੱਡੀ ਖਿਡਾਰੀ ਆ ਅਤੇ ਉਹ ਵਿਦੇਸ਼ ਜਾਂਦਾ ਹੈ, ਅਮਰੀਕਾ ਜਾਂਦਾ ਅਤੇ ਅਮਰੀਕਾ ਜਾ ਕੇ ਉਸ ਦੀ ਜਿਹੜੀ ਸਟਰਗਲ ਆ, ਉਹਦੀ ਜਿਹੜਾ ਸੰਘਰਸ਼ ਆ, ਉਸ ਨੂੰ ਦਰਸਾਇਆ ਗਿਆ। ਤਾਂ ਪਹਿਲਾਂ ਤਾਂ ਇਹਦੇ ਵਿੱਚ ਤੇ ਉਸ ਵਰਗੇ ਹੋਰ ਪਾਤਰਾਂ ਰਾਹੀਂ ਇਹ ਦਰਸਾਇਆ ਗਿਆ ਕਿ ਜਿਹੜਾ ਵਿਅਕਤੀ ਵਿਦੇਸ਼ੀ ਧਰਤੀ 'ਤੇ ਆਪਣਾ ਰੈਣ ਬਸੇਰਾ ਬਣਾਉਣ ਦੀ ਕੋਸ਼ਿਸ਼ ਕਰਦਾ, ਉਹਨੂੰ ਕਿਸ ਕਿਸਮ ਦੀਆਂ ਸਮੱਸਿਆਵਾਂ ਆਉਂਦੀਆਂ। ਇੱਕ ਸਮੱਸਿਆਵਾਂ ਤਾਂ ਉਹ ਆ ਕਿ ਜਿਹੜੀਆਂ ਇਮੀਗ੍ਰੇਸ਼ਨ ਦੇ ਕਾਨੂੰਨ ਨਾਲ ਇਲੀਗਲ ਕਹਿ ਲਓ ਜਾਂ ਗੈਰ ਕਾਨੂੰਨੀ ਕਹਿ ਲਓ ਲੋਕਾਂ ਨੂੰ ਆਉਂਦੀਆਂ, ਉਹ ਇੱਕ ਵੱਖਰਾ ਮਸਲਾ ਹੈ। ਉਹਦੇ ਨਾਲ ਹੀ ਜੁੜਿਆ ਹੋਇਆ ਜਿਹੜਾ ਹੈਗਾ ਕਿ ਉੱਥੇ ਜਿਹੜਾ ਰਹਿਣ ਦੇ ਸਮੇਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਉਹ ਜਿੰਨਾ ਚੀਜ਼ਾਂ ਦੇ ਨਾਲ ਦੋ ਚਾਰ ਹੁੰਦਾ, ਅਤੇ ਉਹ ਦੋ ਚਾਰ ਆ ਜਿਹੜਾ ਉਹ ਆਪਣੇ ਭਾਈਚਾਰੇ ਦੇ ਹੱਥੋਂ ਕਿਵੇਂ ਦੁਖੀ ਹੁੰਦਾ, ਦੂਸਰੇ ਭਾਈਚਾਰੇ ਦੇ ਲੋਕ ਉਹਦੇ ਨਾਲ ਕਿਵੇਂ ਵਿਵਹਾਰ ਕਰਦੇ ਆ, ਇਹ ਸਾਰੇ ਜਿਹੜਾ ਤਾਣੇ ਬਾਣੇ ਨੂੰ ਬਹੁਤ ਵਧੀਆ ਢੰਗ ਨਾਲ ਡਾਕਟਰ ਸਾਹਿਬ ਨੇ ਪੇਸ਼ ਕੀਤਾ, ਡਾਕਟਰ ਜਸਵਿੰਦਰ ਸਿੰਘ ਹੋਰਾਂ ਨੇ। ਉਹਦੇ ਵਿੱਚ ਇੱਕ ਜਿਹੜਾ ਪਿਛੋਕੜ ਹੈਗਾ ਉਹ ਇਹ ਵੀ ਕਿ ਪੰਜਾਬ ਦੇ ਵਿੱਚ ਜਿਹੜੇ ਬਹੁਤੇ ਨਾਵਲ ਹੈਗੇ ਆ, ਖਾਸ ਕਰਕੇ ਪ੍ਰਵਾਸੀ ਜੀਵਨ ਨਾਲ ਸੰਬੰਧਿਤ, ਉਹ ਜੱਟ ਸਿੱਖ ਪਰਿਵਾਰਾਂ ਦੇ, ਕਿਸਾਨੀ ਪਰਿਵਾਰਾਂ ਦੇ ਹੈਗੇ ਆ। ਇਹ ਜਿਹੜਾ ਨਾਵਲ ਆ, ਇਸ ਪੱਖੋਂ ਇਹ ਕਿ ਉਹ ਕਿਹਾ ਜਾ ਸਕਦਾ ਹੈ ਕਿ ਹਿੰਦੂ ਪਰਿਵਾਰ ਦੀ ਕਹਾਣੀ ਆ, ਜਾਂ ਕਹਿ ਲਓ ਕਿ ਉਹ ਜਿਹੜੀ ਕਹਾਣੀ ਆ ਉਹ ਇੱਕ ਤਰ੍ਹਾਂ ਨਾਲ ਹਟਵਾਣੀਏ ਦਾ ਇੱਥੇ ਜਿਹੜਾ ਪਿਛੋਕੜ ਆ ਉਹਨਾਂ ਦਾ ਉਹ ਹੱਟੀ ਵਾਲਾ ਹੈਗਾ। ਤਾਂ ਉਹ ਦੇ ਨਾਲ ਨਾਲ ਹੀ ਉਹ ਜਿਹੜਾ ਹੱਟੀ ਵਾਲਾ ਪਰਿਵਾਰ ਆ, ਉਹ ਕਿਸ ਕਿਸਮ ਦਾ ਪਰਿਵਾਰ ਆ ਕਿ ਜਿਹੜਾ ਖੇਤੀ ਦੇ ਸੰਘਰਸ਼ਾਂ ਵਿੱਚ ਵੀ ਹਿੱਸਾ ਪਾਉਂਦਾ, ਖੁਦ ਥੋੜ੍ਹੀ ਜਿਹੀ ਉਹਨਾਂ ਨੇ ਜ਼ਮੀਨ ਵੀ ਲੈ ਰੱਖੀ ਆ। ਉਹ ਇੱਥੇ ਦੀ ਜਿਹੜੀ ਜ਼ਿੰਦਗੀ ਆ ਅਤੇ ਉੱਥੇ ਦੀ ਜਿਹੜੀ ਜ਼ਿੰਦਗੀ ਆ, ਉਹਦੀ ਤੁਲਨਾ ਵੀ ਇੱਕ ਆਪਣੇ ਆਪ ਦੇ ਵਿੱਚ ਦਿਲਚਸਪ ਹੈਗੀ ਆ। ਮੰਡ ਦੇ ਇਲਾਕੇ ਦਾ, ਨਕੋਦਰ ਸ਼ਾਹਕੋਟ ਦੇ ਇਲਾਕੇ ਦਾ ਜਿਹੜਾ ਵਰਣਨ ਆ, ਉਹਦੇ ਵਿੱਚ ਉਹਦੇ ਸਥਾਨਕਤਾ ਵੀ ਆ, ਜਿਹੜੀ ਕਹਾਣੀ ਜਿਹੜਾ ਕਹਾਣੀ ਦਾ ਜਿਹੜਾ ਭਾਗ ਭਾਰਤ ਦੇ ਵਿੱਚ ਚੱਲਦਾ ਹੈ। ਇਸ ਕਹਾਣੀ ਦੇ ਨਾਲ ਸਿਰਫ ਇਹ ਕਿ ਸਿਰਫ ਪ੍ਰਵਾਸ ਹੀ ਨਹੀਂ, ਸਿਰਫ ਇੱਕ ਵਿਅਕਤੀ ਦਾ ਦੂਜੇ ਦੇਸ਼ ਜਾਣਾ ਹੀ ਨਹੀਂ, ਇਹਦੇ ਵਿੱਚ ਨਾਲ ਦੀ ਨਾਲ ਜਿਹੜੀਆਂ ਬਹੁਤ ਖੂਬਸੂਰਤ ਚੀਜ਼ਾਂ ਨੇ ਉਹ ਨੇ ਕਿ ਰਿਸ਼ਤਿਆਂ ਦਾ ਬਣਨਾ, ਟੁੱਟਣਾ, ਜੁੜਨਾ, ਖਾਸ ਕਰਕੇ ਹਰੀਪਾਲ ਦੀ ਜਿਹੜੀ ਘਰਵਾਲੀ ਹੈਗੀ ਆ ਅਤੇ ਜਿਹੜੀ ਉਹਦੀ ਸਾਲੀ ਹੈਗੀ ਆ, ਉਹਦਾ ਸਾਢੂ ਆ ਜਿਹੜਾ, ਉਸ ਰਿਲੇਸ਼ਨ ਨੂੰ ਜਿਸ ਢੰਗ ਨਾਲ ਪੇਸ਼ ਕੀਤਾ ਹੈਗਾ ਅਤੇ ਜਿਵੇਂ ਇਮੋਸ਼ਨਸ ਅਤੇ ਬੰਦੇ ਦੀਆਂ ਜਿਹੜੀਆਂ ਉਚੇਰੀਆਂ ਖਾਹਿਸ਼ਾਂ ਨੇ, ਚਾਹਤਾਂ ਨੇ, ਉਹ ਖਾਹਿਸ਼ਾਂ ਦੇ ਵਿੱਚ ਅਤੇ ਯਥਾਰਥ ਦੇ ਵਿੱਚ ਕਿਸ ਕਿਸਮ ਨਾਲ ਬੰਦਾ ਭਟਕਦਾ, ਉਪਭੋਗੀ ਸੱਭਿਆਚਾਰ ਵਿੱਚ ਫਸ ਕੇ ਜਾਂ ਵਧੇਰੇ ਅਮੀਰ ਹੋਣ ਦੇ ਲਾਲਚ ਵਿੱਚ ਗਰਸੇ ਜਾਣ ਨਾਲ ਬੰਦੇ ਵਿੱਚ ਕਿਹੋ ਜਿਹੇ ਮਾਨਸਿਕ ਵਿਗਾੜ ਪੈਦਾ ਹੁੰਦੇ ਆ, ਇਹਨਾਂ ਦਾ ਚਿੱਤਰਣ ਬਹੁਤ ਖੂਬਸੂਰਤ ਢੰਗ ਨਾਲ ਇਸ ਨਾਵਲ ਵਿੱਚ ਹੋਇਆ। ਜਿਹੜੀ ਇਸ ਨਾਵਲ ਦੀ ਇੱਕ ਹੋਰ ਮਹੱਤਵਪੂਰਨ ਗੱਲ ਹੈਗੀ ਆ ਕਿ ਜਿਹੜਾ ਪ੍ਰਵਾਸੀ ਬੰਦਾ ਉਸ ਦੇ ਕਈ ਰੂਪ ਹੁੰਦੇ ਆ। ਇੱਕ ਢੰਗ ਦੀ ਜ਼ਿੰਦਗੀ ਉਹ ਇੱਕ ਧਰਾਤਲ 'ਤੇ ਖੁਦ ਜੀ ਰਿਹਾ ਹੁੰਦਾ, ਦੂਸਰੇ ਧਰਾਤਲ 'ਤੇ ਉਹਦੀ ਕਲਪਨਾ ਜਾਂ ਉਹ ਜੋ ਉਸ ਦੇ ਸੁਪਨੇ ਹੁੰਦੇ ਆ ਉਹ ਚੱਲ ਰਹੇ ਹੁੰਦੇ ਆ। ਤੀਸਰਾ ਜਿਹੜਾ ਧਰਾਤਲ ਹੈਗਾ, ਉਸ ਧਰਾਤਲ 'ਤੇ ਉਹ ਇਹ ਕਿ ਦੋਹਾਂ ਦਰਮਿਆਨ ਉਹ ਜਿਹੜਾ ਤਾਲਮੇਲ ਬਿਠਾਉਂਦਿਆਂ ਜਿਸ ਤਰ੍ਹਾਂ ਦੀ ਜ਼ਿੰਦਗੀ ਜਿਉਂਦਾ, ਉਹਦੇ ਸਾਨੂੰ ਇਹਦੇ ਵਿੱਚ ਝਲਕਾਰੇ ਮਿਲਦੇ ਆ। ਇਹ ਵੀ ਆ ਕਿ ਜ਼ਿੰਦਗੀ ਦੇ ਵਿੱਚ ਇਸ ਨਾਵਲ ਦੇ ਵਿੱਚ ਕੋਈ ਵੱਡੇ ਦੁੱਖ ਨਹੀਂ ਆਉਂਦੇ, ਪਰ ਜਿਹੜੇ ਛੋਟੇ ਦੁੱਖ ਨੇ, ਉਹਨਾਂ ਦੁੱਖਾਂ ਦੀ, ਉਹਨਾਂ ਸੰਤਾਪਾਂ ਦੇ ਵਿੱਚ ਬੰਦਾ ਕਿਵੇਂ ਗਰਸਿਆ ਜਾਂਦਾ, ਬਹੁਤ ਸੋਹਣੇ ਢੰਗ ਨਾਲ ਇਹ ਨਾਵਲ ਦੇ ਵਿੱਚ ਪੇਸ਼ ਕੀਤਾ ਗਿਆ ਹੈਗਾ। ਮੈਂ ਸਮਝਦਾ ਕਿ ਜਿਹੜੇ ਲੋਕ ਪ੍ਰਵਾਸੀ ਜੀਵਨ ਨੂੰ ਜਾਣਨਾ ਚਾਹੁੰਦੇ ਆ, ਜਿਹੜੀਆਂ ਮਨੁੱਖੀ ਮਨ ਦੀਆਂ ਗੁੰਝਲਾਂ ਨੂੰ ਸਮਝਣਾ ਚਾਹੁੰਦੇ ਆ, ਉਹਨਾਂ ਲਈ ਇਹ ਨਾਵਲ ਬਹੁਤ ਵਧੀਆ ਸਾਬਤ ਹੋ ਸਕਦਾ ਹੈਗਾ। ਸੁਰਖ਼ ਸਾਜ਼ ਨਾਵਲ ਉਹ ਪੜ੍ਹ ਸਕਦੇ ਹੈਗੇ ਆ।